ਹੈਲੋ ਜੀ, ਜੀ ਆਇਆਂ ਨੂੰ। ਕਿੱਦਾਂ ਹਾਲ ਚਾਲ? ਉਮੀਦ ਕਰਦੇ ਹਾਂ ਸਭ ਵਧੀਆ ਹੋਵੋਗੇ, ਖੂਬ ਮਜ਼ੇ 'ਚ ਹੋਵੋਗੇ, ਜਿੱਥੇ ਵੀ ਹੋਵੋਗੇ ਆਪਣੀ ਜ਼ਿੰਦਗੀ ਨੂੰ ਭਰਪੂਰ ਇੰਜੋਏ ਕਰਦੇ ਹੋਵੋਗੇ। ਜਿੱਦਾਂ ਕਿ ਵੀਵਰਸ ਤੁਹਾਨੂੰ ਪਤਾ ਹੈ ਜੀ, ਆਪਾਂ ਕੱਲ ਇੱਕ ਵੀਡੀਓ ਦੇਖੀ ਸੀ ਜੀ ਕਮਲ ਕੌਰ ਦੀ ਕਿ ਉਹਦਾ ਕਤਲ ਕਰ ਦਿੱਤਾ ਗਿਆ, ਠੀਕ ਹੈ। ਉਹਦੇ ਰਿਲੇਟਡ ਜਿਹੜੀ ਅੱਜ ਆਪਾਂ ਵੀਡੀਓ ਇੱਕ ਹੋਰ ਦੇਖਣ ਜਾ ਰਹੇ ਹਾਂ।
ਹੂੰ ਉਹਦੇ ਉਹਦੇ ਰਿਲੇਟਡ ਮੇਰੇ ਖਿਆਲ ਪੁਲਿਸ ਦਾ ਕੋਈ ਬਿਆਨ ਸ਼ਿਆਨ ਹੈ।
ਇਹ ਇਨਵੈਸਟੀਗੇਸ਼ਨ ਕੀਤੀ ਗਈ ਉਸ ਬਾਰੇ ਚ, ਉਸ
ਹੂੰ
ਹਾਂਜੀ।
ਮਰਡਰ ਦੇ ਵਿੱਚ, ਕਿਉਂਕਿ ਡੈੱਡ ਬੋਡੀ ਜਿਹੜੀ ਹੈ ਨਾ ਗੱਡੀ ਦੇ ਵਿੱਚੋਂ ਮਿਲੀ ਹੈ,
ਹਾਂਜੀ,
ਦੋ
ਠੀਕ ਹੈ,
ਦੋ ਦਿਨ ਬਾਅਦ
ਦਿਨਾਂ ਬਾਅਦ।
ਦੋ ਦਿਨਾਂ ਬਾਅਦ।
ਮਿਲੇ।
ਤੇ ਮੈਨੂੰ ਆਪਣਾ ਮੈਸੇਜ ਵੀ ਆਉਂਦੇ ਪਏ ਸੀ ਕਿ ਕੋਈ ਆਪਣਾ ਸਿੱਖ ਭਰਾ ਨੇ, ਉਹਨਾਂ ਨੇ ਇਹਨਾਂ ਨੂੰ ਸਪੈਸ਼ਲ ਆਪਣੇ ਕੋਲ ਬੁਲਾ ਕੇ ਮਨਾ ਕੀਤਾ ਸੀ ਕਿ ਤੁਸੀਂ ਇਸ ਤਰ੍ਹਾਂ ਦੀਆਂ ਜਿਹੜੀਆਂ ਵੀਡੀਓ ਨੇ ਨਾ
ਹੂੰ ਹੂੰ
ਹੂੰ ਹੂੰ
ਨਾ ਬਣਾਇਆ ਕਰੋ, ਅੱਛੀਆਂ ਵੀਡੀਓ ਦੇ ਤਰੀਕੇ ਵਾਲੀਆਂ ਬਣਾਇਆ ਕਰੋ।
ਹੂੰ ਹੂੰ ਸਹੀ।
ਸਹੀ ਹੈ।
ਕਿਉਂਕਿ ਇਸ ਕੱਲ ਵੀਡੀਓ ਬਣਾਉਣ ਤੋਂ ਬਾਅਦ ਫਿਰ ਮੈਂ ਪੂਰੀ ਡਿਟੇਲ ਦੇਖੀ, ਅਸੀਂ ਇਹਦੇ ਉੱਤੇ ਪਹਿਲੇ ਗੱਲਬਾਤ ਕਰ ਚੁੱਕੇ ਹੋਏ ਹਾਂ,
ਹੂੰ ਹੂੰ
ਹੂੰ ਹੂੰ
ਠੀਕ ਹੈ। ਤੇ ਪਹਿਲੇ ਆਪਾਂ ਇਹ ਪੁਲਿਸ ਦੀ ਇਨਵੈਸਟੀਗੇਸ਼ਨ ਵੇਖਦੇ ਹਾਂ ਕਿ ਉਹ ਕੀ ਕਹਿੰਦੇ ਨੇ, ਫਿਰ ਆਪਾਂ ਕਰਦੇ ਹਾਂ ਇਹਦੇ ਤੇ ਗੱਲਬਾਤ।
ਚਲੋ ਠੀਕ ਹੈ।
ਇੱਕ ਸਰਦਾਰ ਜੀ ਇਹਨਾਂ ਦੇ ਘਰ ਆਏ ਸੀਗੇ, ਜਿਹਨੇ ਆਪਣਾ ਨਾਮ ਅੰਮ੍ਰਿਤਪਾਲ ਸਿੰਘ ਦੱਸਿਆ ਸੀ।
ਅੰਮ੍ਰਿਤਪਾਲ।
ਹਾਂਜੀ।
Bathinda 'ਚ ਕਿਸੇ ਸ਼ੋਰੂਮਸ ਦੀ ਪ੍ਰਮੋਸ਼ਨ ਲਈ ਇਹਨੂੰ ਬੁਲਾਉਣਾ ਹੈ। ਅਗਲੇ ਦਿਨ ਫੇਰ ਅੰਮ੍ਰਿਤਪਾਲ ਇਸੇ ਗੱਲ ਲਈ ਇਹਨਾਂ ਨੂੰ ਕਨਵਿੰਸ ਕਰਨ ਆਇਆ ਕਮਲਾ ਨੂੰ ਕਿ ਸਾਡੇ Bathinda ਕੇ ਪ੍ਰਮੋਸ਼ਨ ਕਰੋ। ਉਹਦੀ ਗੱਡੀ ਨੂੰ ਠੀਕ ਕਰਾਉਣ ਦੇ ਬਹਾਨੇ ਇੱਕ ਗੈਰੇਜ 'ਚ ਲੈ ਗਏ। ਇਨੀਸ਼ੀਅਲੀ ਸਾਨੂੰ ਗਿਆਰਾਂ ਤਰੀਕ ਨੂੰ ਸ਼ਾਮ ਨੂੰ ਅਰਾਊਂਡ ਸੱਤ ਸਵਾ ਸੱਤ ਵਜੇ ਸਾਡੇ ਡਿਸਟ੍ਰਿਕਟ ਕੰਟਰੋਲ ਰੂਮ ਤੇ ਕਾਲ ਆਈ ਸੀਗੀ ਕਿ ਜਿਹੜਾ ਆਦੇਸ਼ ਹਸਪੀਟਲ ਹੈ, ਜਿਹੜਾ ਕੈਂਟ ਏਰੀਆ ਦੀ ਜੁਰਿਸਡਿਕਸ਼ਨ 'ਚ ਪੈਂਦਾ ਹੈ, ਉਹਦੀ ਪਾਰਕਿੰਗ 'ਚ ਇੱਕ ਗੱਡੀ ਹੈ P B P B one zero F W nine one seven nine Eon ਗੱਡੀ, ਉਹਦੇ 'ਚ ਇੱਕ ਲੇਡੀ ਦੀ ਡੈੱਡ ਬੋਡੀ ਹੈ ਔਰ ਉਹਦੀ ਡੈੱਡ ਬੋਡੀ ਪਈ ਹੈ ਤੇ ਗੱਡੀ 'ਚ ਥੋੜਾ ਬਲੱਡ ਵੀ ਸਪਿਲ ਆਊਟ ਹੋ ਰਿਹਾ, ਬੜੀ ਫਾਊਲ ਸਮੈਲ ਆ ਰਹੀ ਹੈ। ਤੇ immediately S H O Cantt, D S P city two, ਜਿਹੜੇ ਡੀਐਸਪੀ ਫੋਰੈਂਸਿਕ ਮਨਜੀਤ ਸਿੰਘ ਹੈ, ਉਹਨਾਂ ਕੋਲ ਇਸ ਟਾਈਮ ਚਾਰਜ ਹੈ, ਐਸਪੀ ਸਿਟੀ, ਇਹ ਸਾਰੀ ਸਾਡੀ ਟੀਮਾਂ
ਹੂੰ
ਤੇ ਦੋ ਦਿਨ ਕਹਿੰਦੇ ਲਾਸ਼ ਗੱਡੀ ਦੇ ਵਿੱਚ ਪਈ ਰਹੀ ਹੈ।
ਮੌਕੇ ਤੇ ਪਹੁੰਚੀਆਂ ਤੇ ਜਿਹੜਾ ਸੀਨ ਆਫ ਕ੍ਰਾਈਮ ਨੂੰ ਦੇਖਦੇ ਹੋਏ ਸਾਡੀ ਫੋਰੈਂਸਿਕ ਟੀਮ ਨੂੰ ਵੀ ਉੱਥੇ ਬੁਲਾਇਆ ਗਿਆ।
ਹੂੰ
ਤੇ initially since the body was unidentified, ਤਾਂ ਬਾਡੀ ਨੂੰ ਸਿਵਲ ਹਸਪੀਟਲ ਮੋਰਚਰੀ 'ਚ ਰਖਾ ਦਿੱਤਾ ਗਿਆ ਕਿਉਂਕਿ ਉਹਦੀ ਕੋਈ ਪਛਾਣ ਵਗੈਰਾ ਨਹੀਂ ਹੋਈ ਸੀਗੀ। ਤੇ ਨੈਕਸਟ ਡੇ ਜਿਹੜੀ ਉਹਦੀ ਬਾਡੀ ਦੀ ਪਛਾਣ ਕੀਤੀ ਗਈ, ਜਿਹੜੀ ਉਹਦੀ ਮਦਰ ਹੈ ਲੜਕੀ ਦੀ, ਗਿਰੀਜਾ ਦੇਵੀ, ਉਹਨਾਂ ਵੱਲੋਂ ਬਾਡੀ ਨੂੰ ਸ਼ਨਾਖਤ ਕੀਤੀ ਗਈ ਤੇ ਉਹਨਾਂ ਨੇ ਦੱਸਿਆ, ਜੋ ਸਟੋਰੀ ਪਤਾ ਲੱਗੀ ਕਿ ਜਿਹੜੀ ਇੱਕ ਕੰਚਨ ਕੁਮਾਰੀ ਹੈ, ਇਹ ਇੰਸਟਾ ਤੇ ਇਹਦੇ ਕਾਫੀ ਸਾਰੇ ਫਾਲੋਅਰਸ ਹੈ, ਅਰਾਊਂਡ ਆਲਮੋਸਟ ਚਾਰ ਲੱਖ
ਅੱਛਾ, ਉਹਦਾ ਨਾਂ ਅਸਲ ਕੰਚਨ ਕੁਮਾਰੀ ਸੀ।
ਹੂੰ
ਫਾਲੋਅਰਸ। ਤੇ ਵੱਖ-ਵੱਖ ਜੋ ਉਹਦੀ ਮਦਰ ਨੇ ਦੱਸਿਆ ਕਿ ਕਾਫੀ ਇਹ ਰੀਲਾਂ ਵਗੈਰਾ, ਰੀਲਾਂ, ਸਟੋਰੀਜ਼ ਅਪਲੋਡ ਕਰਦੀ ਸੀ ਤੇ ਕਈ ਕਈ ਪ੍ਰੋਮੋਸ਼ਨ ਕੇਸਿਸ 'ਚ ਇੱਧਰ ਉੱਧਰ ਵੀ ਜਾਂਦੀ ਸੀ ਟੂਰ ਵਗੈਰਾ ਤੇ। ਤੇ ਉਹਨਾਂ ਨੇ ਦੱਸਿਆ ਕਿ ਦੋ ਤਿੰਨ ਦਿਨਾਂ ਪਹਿਲਾਂ ਇੱਕ ਸਰਦਾਰ ਜੀ ਇਹਨਾਂ ਦੇ ਘਰ ਆਏ ਸੀਗੇ, ਜਿਹਨੇ ਆਪਣਾ ਨਾਮ ਅੰਮ੍ਰਿਤਪਾਲ ਸਿੰਘ ਦੱਸਿਆ ਸੀ ਐਂਡ ਉਹਨੇ ਕਿਹਾ ਸੀਗਾ ਕਿ ਸਾਨੂੰ ਕਿਸੇ Bathinda 'ਚ ਕਿਸੇ ਸ਼ੋਰੂਮਸ ਦੀ ਪ੍ਰਮੋਸ਼ਨ ਲਈ ਇਹਨੂੰ ਬੁਲਾਉਣਾ ਹੈ, ਬਟ that ਡੇ ਉਹ ਘਰ ਨਹੀਂ ਸੀਗੀ। ਅਗਲੇ ਦਿਨ ਫੇਰ ਅੰਮ੍ਰਿਤਪਾਲ ਇਸੇ ਗੱਲ ਲਈ ਇਹਨਾਂ ਨੂੰ ਕਨਵਿੰਸ ਕਰਨ ਆਇਆ ਕਮਲਾ ਨੂੰ ਕਿ ਸਾਡੇ Bathinda ਕੇ ਪ੍ਰਮੋਸ਼ਨ ਕਰੋ। Then eventually Shri agreed ਤੇ ਉਸਨੇ ਜਿਹੜਾ ਅੰਮ੍ਰਿਤਪਾਲ ਹੈ, ਅੰਮ੍ਰਿਤਪਾਲ ਨੇ ਫਿਰ ਨੌਂ ਤਰੀਕ ਨੂੰ ਦੁਬਾਰਾ ਜਦੋਂ ਉਹਨੂੰ ਕੰਟੈਕਟ ਕੀਤਾ ਤੇ ਕਮਲਾ ਨੇ ਆਪਣੀ ਮਦਰ ਨੂੰ ਦੱਸਿਆ ਕਿ ਮੈਂ ਇਸ ਪ੍ਰਮੋਸ਼ਨ ਦੇ ਲਈ Bathinda ਜਾ ਰਹੀ ਹਾਂ ਤੇ ਮੈਂ ਕੰਮ ਕਰਕੇ ਵਾਪਸ ਆ ਜਾਊਂਗੀ। ਬਟ ਉਹਦੀ ਮਦਰ ਕਹਿੰਦੀ ਹੈ ਕਿ ਰਾਤ ਨੂੰ ਗਿਆਰਾਂ ਵਜੇ ਤੋਂ ਬਾਅਦ ਇਹਦਾ ਆਪਣੀ ਬੇਟੀ ਨਾਲ ਕੋਈ ਕੰਟੈਕਟ ਨਹੀਂ ਹੋਇਆ। ਸੋ ਦੌਰਾਨੇ ਤਫਤੀਸ਼, ਕਿਉਂਕਿ ਸਾਨੂੰ ਕੁਝ ਸੀਸੀਟੀਵੀ ਫੁਟੇਜਸ ਵੀ ਮਿਲ ਗਈਆਂ ਸੀ, ਕੁਝ ਇਹਦੀ ਹਿਊਮਨ ਐਂਡ ਤੋਂ ਲੁਧਿਆਣੇ ਤੋਂ ਵੀ ਅਸੀਂ ਪਤਾ ਵਗੈਰਾ ਕੀਤਾ। So after forming various teams ਸਾਨੂੰ ਦੌਰਾਨੇ ਤਫਤੀਸ਼ ਪਤਾ ਲੱਗਿਆ ਕਿ ਅੰਮ੍ਰਿਤਪਾਲ ਨੇ ਜਿਹੜੇ ਸੱਤ ਔਰ ਅੱਠ ਨੂੰ ਇਹਦੇ ਘਰ ਗਿਆ ਸੀ, ਪਰ ਬਾਅਦ 'ਚੋਂ ਵਾਪਸ ਵਾਪਸ ਉਹਦੇ ਨਾਲ ਕਨਵਰਸੇਸ਼ਨ ਹੀ ਆ ਗਿਆ ਸੀਗਾ। ਤੇ ਉਸ ਤੋਂ ਬਾਅਦ ਨੌਂ ਤਰੀਕ ਨੂੰ ਇਹਨੇ ਕਾਰ ਪ੍ਰਮੋਸ਼ਨ ਦੇ ਬਹਾਨੇ ਆਪਣੇ ਦੋ ਐਸੋਸੀਏਟਸ, ਇੱਕ ਦਾ ਨਾਂ ਜਸਪ੍ਰੀਤ ਸਿੰਘ ਜਿਹੜਾ ਵਾਸੀ ਧੂਰਕੋਟ ਟਾਹਲੀ ਵਾਲਾ ਚੌਕ, ਪਿੰਡ ਮਹਿਰੋਂ, ਜ਼ਿਲ੍ਹਾ ਮੋਗੇ ਦਾ ਰਹਿਣ ਵਾਲਾ ਹੈ, ਤੇ ਇੱਕ ਨਿਮਰਤਜੀਤ ਸਿੰਘ ਵਾਸੀ ਪੱਟੀ ਰੋਡ, ਹਰੀਕੇ ਪੱਤਣ, ਜ਼ਿਲ੍ਹਾ ਤਰਨਤਾਰਨ, ਇਹਨਾਂ ਦੋਨਾਂ ਨੂੰ ਇਹਦੇ ਨਾਲ ਲੁਧਿਆਣੇ ਫੋਲੋ ਕਰਾ ਕੇ Bathinda ਵੱਲ ਲੈ ਕੇ ਆਏ। ਇਹ ਜਿਹੜੇ ਕਮਲਾ ਕਮਲਾ ਲੜਕੀ ਹੈ, ਇੱਥੇ ਲੈ ਆਏ ਤੇ ਫਿਰ ਉਹਨੂੰ ਇੱਕ ਇੱਕ ਉਹਦੀ ਗੱਡੀ ਨੂੰ ਠੀਕ ਕਰਾਉਣ ਦੇ ਬਹਾਨੇ ਇੱਕ ਗੈਰੇਜ 'ਚ ਲੈ ਗਏ। ਉੱਥੇ ਕਾਫੀ ਟਾਈਮ ਇਹ ਉਸ ਗੈਰਾਜ 'ਚ ਮਤਲਬ ਬੈਠੇ ਰਹੇ ਤੇ ਉਸ ਤੋਂ ਬਾਅਦ ਇਹਨਾਂ ਨੇ ਪੂਰਾ ਪਲਾਨ ਕੀਤਾ ਹੋਇਆ ਸੀਗਾ ਕਿ ਇਹਨੂੰ ਕਿਸ ਤਰ੍ਹਾਂ ਅਸੀਂ ਇਹਦਾ ਮਰਡਰ ਕਰਨਾ ਹੈ। ਫਿਰ ਇਹਨਾਂ ਨੇ ਸੁਨਸਾਨ ਜਗ੍ਹਾ ਆਪਣੇ ਪੁੱਛੋ ਦੇ ਏਰੀਆ 'ਚ ਲਿਜਾ ਕੇ ਇਹਦੇ ਗਲੇ ਨੂੰ ਫਾਹਾ ਲਾ ਕੇ ਸਟ੍ਰੈਂਗੂਲੇਟ ਕਰਕੇ ਇਹਦਾ ਮਰਡਰ ਕਰ ਦਿੱਤਾ। ਤੇ ਉਸ ਤੋਂ ਬਾਅਦ ਇਹਨਾਂ ਨੇ ਫਿਰ ਦੁਬਾਰਾ ਪੂਰੀ ਪਲੈਨਿੰਗ ਕਨਸਪੀਰੇਸੀ ਦੇ ਨਾਲ ਜਿਹੜੀ ਕਮਲਾ ਨੂੰ ਉਹਦੀ ਉਹਦੀ ਬਾਡੀ ਨੂੰ ਪਿੱਛੇ ਸਿੱਟ ਕੇ ਜਿਹੜੀ ਆਦੇਸ਼ ਦੀ ਪਾਰਕਿੰਗ ਹੈ ਉੱਥੇ ਉਹਨਾਂ ਨੇ ਗੱਡੀ ਲਾਤੀ, because ਦੇ ਥਾਟ ਕਿ ਅਗਰ ਰੋਡ ਤੇ ਛੱਡਾਂਗੇ ਤੇ ਜਲਦੀ ਹੀ ਡਿਟੈਕਟ ਹੋ ਜਾਏਗਾ ਤੇ ਕਿਸੇ ਨਾ ਕਿਸੇ ਤਰ੍ਹਾਂ clues will reach to them. So ਇਸ ਪਲੈਨਿੰਗ ਦੇ ਤਹਿਤ ਇਹਨਾਂ ਨੇ ਆਦੇਸ਼ ਦੀ ਪਾਰਕਿੰਗ 'ਚ ਗੱਡੀ ਨੂੰ ਪਾਰਕ ਕਰ ਦਿੱਤਾ ਤੇ ਉਸ ਤੋਂ ਬਾਅਦ ਉਹ ਦੋਨੋਂ ਉੱਥੋਂ ਫਰਾਰ ਹੋ ਗਏ।
ਗੱਡੀ ਵੇਖੇ ਨਜ਼ਰ ਆ ਰਹੀ ਹੈ।
ਤੇ using various human and technical input ਅਸੀਂ ਇਹਨਾਂ ਦੋਨਾਂ ਨੂੰ ਕੱਲ੍ਹ ਰਾਤੀ ਅਰਾਊਂਡ ਇੱਕ ਵਜੇ ਦੇ ਕਰੀਬ ਜਿਹੜੇ ਨਿਮਰਤਜੀਤ ਔਰ ਜਸਪ੍ਰੀਤ ਹੈ, ਇਹਨਾਂ ਦੋਨਾਂ ਨੂੰ ਕਾਬੂ ਕੀਤਾ ਹੈ, ਇਹਨਾਂ ਦੀ ਅਰੈਸਟ ਪਾਈ ਹੈ। ਹੁਣ ਅਸੀਂ ਇਹਨਾਂ ਦਾ ਰਿਮਾਂਡ ਲੈ ਕੇ ਅੱਗੇ ਦੇਖਾਂਗੇ ਕਿ ਕੀ ਕੀ ਇਹਨਾਂ ਦਾ ਹੋਰ ਇਹਦੇ 'ਚ ਐਂਗਲ ਸੀਗਾ ਔਰ ਜਿਹੜਾ ਇਹਦਾ 'ਚ ਕਨਸਪੀਰੇਟਰ ਹੈ ਅੰਮ੍ਰਿਤਪਾਲ ਮਹਿਰੋਂ, ਉਹਨੂੰ ਵੀ ਅਸੀਂ ਫੜਨ ਲਈ ਪ੍ਰੋਪਰ ਟੀਮਾਂ ਲਾਈਆਂ ਹੋਈਆਂ ਸੋ that ਇਹ ਪੂਰਾ ਸਰਕਲ ਕੰਪਲੀਟ ਹੋਏ। ਤੇ ਹੁਣ ਤੱਕ ਦੀ ਤਫਤੀਸ਼ ਇਹੀ ਪਤਾ ਲੱਗਿਆ ਕਿ ਜਿਹੜੇ ਇਹ ਦੋਨੋਂ ਹੈਗੇ ਅੰਮ੍ਰਿਤਪਾਲ ਦੇ ਨਾਲ ਦੇ ਐਸੋਸੀਏਟ ਜਿਹੜੇ ਅਸੀਂ ਫੜੇ ਆ, they were doing the role moral policing. ਇਹਨਾਂ ਦਾ ਕਹਿਣਾ ਹੈ ਕਿ ਜਿਹੜੀ ਕਮਲਾ ਕੌਰ ਹੈ ਇਹ ਪਿੱਛੋਂ ਹੀ ਕੰਚਨ ਦੇਵੀ ਹੈ ਤੇ ਕਮਲਾ ਕੌਰ ਦੀ ਆਈਡੀ ਬਣਾ ਕੇ ਸਾਡੇ ਯੂਥ ਨੂੰ ਅਕੋਰਡਿੰਗ ਟੂ them ਕਿ ਬਹੁਤ ਹੀ ਵਲਗਰ ਵੀਡੀਓਜ਼ ਪਾਉਂਦੀ ਸੀ ਤੇ ਸਾਡਾ ਅੱਗੇ ਦਾ ਯੂਥ ਖਰਾਬ ਹੋ ਰਿਹਾ ਹੈ। ਸੋ ਇਸ ਕਰਕੇ ਅਸੀਂ ਇਹਨਾਂ ਨੂੰ ਪਹਿਲਾਂ ਵੀ ਜਿਹੜਾ ਅੰਮ੍ਰਿਤਪਾਲ ਇਹ ਰੋਕਦਾ ਸੀਗਾ ਪਰ ਇਹ ਨਹੀਂ ਹਟੀ। ਸੋ ਅਕੋਰਡਿੰਗ ਟੂ them ਉਹਨਾਂ ਨੇ ਇਹਨੂੰ ਸਬਕ ਸਿਖਾਉਣ ਲਈ ਇਹ ਸਾਰਾ ਪਲਾਨ ਕੀਤਾ। That is how they planned this whole conspiracy ਕਿ ਇਹਨੂੰ ਕਿਸੇ ਤਰ੍ਹਾਂ ਇਹਦਾ
ਹੂੰ
ਹੂੰ ਅੱਛਾ, ਮੈਂ ਤੁਹਾਨੂੰ ਕਹਿ ਰਿਹਾ ਸੀ ਨਾ ਕਿ ਮੈਂ ਪਹਿਲੇ ਇੱਕ ਵੀਡੀਓ ਦੇਖੀ ਹੋਈ, ਇਹ ਅੰਮ੍ਰਿਤਪਾਲ ਭਾਜੀ ਦੀ ਵੀਡੀਓ ਵੇਖੀ ਸੀ। ਅੰਮ੍ਰਿਤ ਭਾਜੀ ਨੇ ਇਹਨਾਂ ਨੂੰ ਆਪਣੇ ਕੋਲ ਬੁਲਾਇਆ
ਹੂੰ
ਹੂੰ
ਉਹ ਈਵਨ ਕਿ ਪੂਰੀ ਉਹ ਵੀਡੀਓ ਬਣੀ ਹੋਈ ਹੈ, ਆਪਣੇ ਕੋਲ ਬੁਲਾ ਕੇ ਇਹਨਾਂ ਨੂੰ ਸਮਝਾਇਆ ਕਿ ਤੁਸੀਂ ਆਪਣਾ ਵੀਡੀਓ ਪਾਓ
ਹਾਂਜੀ।
ਹੂੰ ਹੂੰ
ਲੇਕਿਨ ਅਸ਼ਲੀਲ ਵੀਡੀਓ ਨਾ ਪਾਓ ਜਿਹਦੀ ਵਜ੍ਹਾ ਤੋਂ ਸਾਡੇ ਮੁਆਸ਼ਰੇ ਦੇ ਵਿੱਚ ਕੋਈ ਰਿਐਕਟ ਹੋਵੇ ਤੇ
ਹੂੰ।
ਹੂੰ
ਸਾਡੀ ਬਦਨਾਮੀ, ਸਾਡੇ ਪੰਜਾਬ ਦੀ ਬਦਨਾਮੀ ਦਾ ਬਾਇਸ ਬਣੇ।
ਅੱਛਾ, ਇੱਕ ਚੀਜ਼ ਇਹ ਹੈ ਕਿ ਉਹਦਾ ਨਾਂ ਸੀ ਕੰਚਨ ਕੁਮਾਰੀ।
ਕੰਚਨ ਕੁਮਾਰੀ।
ਤੇ
ਲੇਕਿਨ ਉਹਨੇ ਆਪਣਾ ਨਾਂ ਸ਼ੋਅ ਕਰਾਇਆ ਹੈ ਕਮਲ ਕੌਰ।
ਕਮਲ
ਕਮਲ ਕੌਰ।
ਕਮਲ ਕੌਰ।
ਕੌਰ, ਮਤਲਬ ਕਿ ਉਹਨੇ ਕਿਹਾ ਚਲੋ ਤੁਸੀਂ ਨਾਮ ਤੇ ਚੇਂਜ ਕੀਤਾ ਹੀ ਕੀਤਾ ਹੈ, ਲੇਕਿਨ ਐਵੇਂ ਦੀਆਂ ਅਸ਼ਲੀਲ ਵੀਡੀਓ ਨਾ ਪਾਓ, ਉਹ ਸਭ ਫੈਮਿਲੀ ਨੇ ਵੀ ਦੇਖਣੀ ਹੁੰਦੀ।
ਅੱਛਾ, ਇਹ ਸਿੱਖ ਨੇ, ਇਹ ਸਿੱਖ ਸੀ ਕਿ ਆਪਣਾ ਹਿੰਦੂ ਸੀ?
ਇਹ ਹਿੰਦੂ ਸੀ ਕੰਚਨ ਕੁਮਾਰ।
ਹਿੰਦੂ ਸੀ। ਕ- ਉਹਦੇ ਨਾਂ ਤੋਂ ਕੰਚਨ ਕੁਮਾਰੀ ਨਾਂ ਤੋਂ ਤੇ।
ਅੱਛਾ, ਕੰਚਨ ਕੁਮਾਰੀ ਨਾਮ ਸੀ ਤੇ ਉਹਨਾਂ ਨੇ ਆਪਣੀ ਆਈਡੀ ਜਿਹੜੀ ਹੈ ਕਮਲ ਕੌਰ ਦੇ ਨਾਮ ਤੋਂ ਬਣਾਈ ਹੋਈ
ਹਾਂਜੀ।
ਹਾਂਜੀ, ਸਿੱਖਣੀ ਦੇ ਨਾਂ ਤੋਂ ਬਣਾਈ ਸੀ ਨਾ, ਸਿੱਖਣੀ ਦੇ ਨਾਂ ਤੋਂ ਬਣਾਈ।
ਸੀ, ਸਿੱਖਣੀ ਦੇ ਨਾਮ ਤੋਂ ਬਣਾਈ ਹੋਈ ਸੀ।
ਨਹੀਂ, ਇਹ ਇੱਕ ਮੇਰੇ ਖਿਆਲ ਉੱਥੇ ਜਿਹੜੇ ਭਈਏ ਨਹੀਂ ਹੁੰਦੇ, ਭਈਏ, ਜਿਵੇਂ ਆਪਣੇ ਵੇਖ ਲਓ ਇੱਕ ਅ, ਅ, ਛੋਟੀ ਜਾਤ ਵਾਲੇ।
ਛੋਟੀ ਜਾਤ ਵਾਲੇ ਲੋਕ ਹੁੰਦੇ ਨੇ।
ਹਾਂਜੀ।
ਹਾਂ, ਤੇ ਉਹਨੇ ਫੇਮ ਲੈਣ ਵਾਸਤੇ ਇੱਕ ਤੇ ਆਪਣਾ ਨਾਮ ਚੇਂਜ ਕੀਤਾ, ਠੀਕ ਹੈ। ਉਸ ਤੋਂ ਬਾਅਦ ਜਿਹੜਾ ਨਾ ਅਸ਼ਲੀਲ ਵੀਡੀਓ ਪਾਉਂਦੇ ਸਨ, ਫਿਰ ਉਹ ਆਪਣੇ ਜਿਹੜੇ ਸਿੱਖ ਵੀਰ ਨੇ ਉਹਨਾਂ ਨੇ ਉਹਨੂੰ ਨੂੰ ਇੱਕ ਦੋ ਘਰ ਵੀ ਗਏ ਨੇ।
ਅੱਛਾ, ਉਹਨਾਂ ਨੇ ਉਹਨਾਂ ਨੇ ਉਹਨਾਂ ਨੂੰ ਸਮਝਾਉਣ ਦੀ ਵਜ੍ਹਾ ਇਹੀ ਸੀ ਕਿ ਜੇ ਤੁਸੀਂ ਸਾਡਾ ਨਾਮ ਇਸਤੇਮਾਲ ਕਰ ਵੀ ਰਹੇ ਹੋ ਸਾਡੇ ਧਰਮ ਦਾ ਤੇ
ਹੂੰ।
ਹੂੰ।
ਸਾਨੂੰ ਕੋਈ ਮਸਲਾ ਨਹੀਂ ਹੈ, ਲੇਕਿਨ ਤੁਸੀਂ ਇਸ ਤਰ੍ਹਾਂ ਦੀਆਂ ਵੀਡੀਓ ਨਾ ਪਾਓ ਜਿਹਦੇ ਵਿੱਚ ਤੋਂ ਸਾਡੇ ਪੰਜਾਬ ਪੰਜਾਬ ਦੀ ਬਦਨਾਮੀ ਹੋਏ।
ਹੂੰ।
ਅਸੀਂ ਤੁਹਾਨੂੰ ਬੜੇ ਅੱਛੇ ਤਰੀਕੇ ਨਾਲ, ਉਦੋਂ ਉਹਨਾਂ ਨੂੰ ਦੁਪੱਟੇ ਨਾਲ ਸਿਰ ਢੱਕ ਕੇ ਉੱਥੇ ਬੈਠੇ ਹੋਏ ਸੀ
ਹਾਂਜੀ, ਸਿੱਖ ਕਮਿਊਨਿਟੀ ਦੀ ਵੀ।
ਬਿਲਕੁਲ।
ਹੂੰ।
ਆਪਣਾ ਇਹ ਜਿਹੜੇ ਆਪਣਾ ਕੰਚਨ ਕੁਮਾਰੀ, ਇਹ ਜਿਨ੍ਹਾਂ ਦੀ ਹੱਤਿਆ ਹੋ ਗਈ ਹੈ, ਤੇ ਫਿਰ ਇਹ ਇਹਦਾ ਮਤਲਬ ਇਹ ਬਾਜ਼ ਨਹੀਂ ਆਏ
ਅਮ ਹਾਂਜੀ ਹਾਂਜੀ।
ਨਹੀਂ ਆਈ।
ਨਹੀਂ ਆਈ।
ਤੇ ਉਹਨਾਂ ਦਾ ਉਹਨਾਂ ਨੂੰ ਉਲਟਾ ਉਹ ਜਿਹੜਾ ਹੈ ਫਿਰ ਉਹਨਾਂ ਨੇ ਉਹਨਾਂ ਨੂੰ ਜਵਾਬ ਆਪਣੇ ਤਰੀਕੇ ਨਾਲ ਦੇ ਦਿੱਤਾ।
ਮੈਂ ਅੰਮ੍ਰਿਤਪਾਲ ਸਿੰਘ ਜੀ ਦਾ ਨਾਂ ਲਿਆ ਗਿਆ। ਹਾਂਜੀ, ਕਿ ਇਹਨਾਂ ਨੇ ਮਰਡਰ ਕੀਤਾ। ਉਹਨਾਂ ਨੇ ਪਹਿਲੇ ਕਿਹਾ ਇਹਨੂੰ ਬੁਲਾ ਕੇ ਬਹੁਤ ਅੱਛੇ ਤਰੀਕੇ ਨਾਲ ਸਮਝਾਇਆ, ਠੀਕ ਹੈ, ਲੇਕਿਨ ਫਿਰ ਉਸ ਤੋਂ ਬਾਅਦ ਉਹਨਾਂ ਨੇ ਦੂਸਰਾ ਤਰੀਕਾ ਅਪਣਾਇਆ। ਫਿਰ ਇਹਨੇ ਮਤਲਬ ਕਿ ਕੰਚਨ ਕੁਮਾਰੀ ਕਹਿ ਲਓ, ਲੇਕਿਨ ਉਹਨੇ ਆਪਣਾ ਨਾਂ ਕਮਲ ਕੌਰ ਗਲਤ ਪਾਇਆ ਸੀ, ਲੇਕਿਨ ਕੰਚਨ ਕੁਮਾਰੀ ਇਹਦਾ ਨਾਂ ਹੈ।
ਇਹ ਉਹ ਉਹੀ ਗੱਲ ਹੋ ਗਈ ਨਾ, ਮਤਲਬ ਕਿ ਜਿਵੇਂ ਇੱਕ ਪਹਿਲੇ ਅ, ਆਪਾਂ ਇੱਕ ਵੀਡੀਓ ਦੇਖ ਰਹੇ ਸੀ, ਮੇਰੇ ਨਾਮ ਜ਼ਿਹਨ ਚੋਂ ਨਿਕਲ ਗਿਆ, ਉਹ ਜਿਹੜਾ ਨਸ਼ਾ ਵਗੈਰਾ ਵੇਚਦੀ ਸੀ ਪੁਲਿਸ ਦੇ ਵਿੱਚ ਹੀ।
ਆਪਣੀ ਮਾਂ ਨੂੰ। ਹਾਂਜੀ ਹਾਂਜੀ, ਉਹ ਮਤਲਬ ਕਿ ਉਹਦੇ ਤੇ ਵੀ ਬੜੀਆਂ।
ਸਿਮਰਤ ਜੋਤ ਸੀ ਮੇਰੇ ਖਿਆਲ।
ਸਿਮਰਨ ਜੋਤ ਹੈ ਉਹਦਾ ਨਾਮ।
ਸਿਮਰਤ ਕੌਰ।
ਸਿਮਰਤ ਕੌਰ।
ਸਿਮਰਤ ਕੌਰ ਇਸ ਤਰ੍ਹਾਂ ਕਰਕੇ ਸੀ ਉਹ ਆਪਣਾ
ਹਾਂ,
ਕਿ ਉਹਨੇ ਆਪਣੀ ਕੋਠੀ ਵਗੈਰਾ ਵੀ ਬਣਾਈ ਸਾਰੀ।
ਉਹਦਾ ਉਹਦਾ ਇੱਕ ਇੱਕ ਬਰੋਡ ਬ੍ਰੋਡਕਾਸਟ ਆਪਾਂ ਵੇਖਿਆ ਹੋਇਆ, ਪਹਿਲੇ
ਬ੍ਰੌਡਕਾਸਟ
ਹਾਂਜੀ ਹਾਂਜੀ ਹਾਂਜੀ।
ਬ੍ਰੋਡਕਾਸਟ ਵੇਖਿਆ ਹੋਇਆ।
ਦੇਖਿਆ ਹੋਇਆ।
ਤੇ ਮਤਲਬ ਕਿ ਇਹਨੂੰ ਵੀ ਸਮਝਾਉਣ ਦੀ ਬੜੀ ਕੋਸ਼ਿਸ਼ ਕੀਤੀ। ਨੌ ਤਰੀਕ ਨੂੰ ਕਹਿੰਦੇ ਆਪਣੀ ਮਾਂ ਨੂੰ ਕਹਿ ਕੇ ਗਈ ਹੈ ਕਿ ਮੇਰਾ ਕੋਈ ਨਾ ਮਤਲਬ ਰੀਲਾਂ ਜੋ ਬਣਾਉਂਦੀ ਸੀ, ਇਸ ਤਰ੍ਹਾਂ ਦਾ ਕੋਈ ਕੰਮ ਹੈ ਤੇ ਮੈਂ ਉੱਥੇ ਜਾ ਰਹੀ ਹਾਂ, ਤੇ ਫਿਰ ਉਹ ਧੋਖੇ ਦੇ।
ਦੇਖੋ ਜੀ, ਅਹ, ਗਲਤ ਕਰੋਗੇ ਨਾ ਤੇ
ਹਾਂਜੀ,
ਹਾਂ, ਤੇ ਗਲਤ ਹੋ ਗਏ, ਬਿਲਕੁਲ
ਪਾਓਗੇ,
ਪਾਓਗੇ ਬਿਲਕੁਲ।
ਐਵੇਂ ਹੀ ਹੈ।
ਠੀਕ ਹੈ। ਤੇ ਅਸੀਂ ਤੇ ਹਮੇਸ਼ਾ ਇਹ ਗੱਲ ਕਹਿੰਦੇ ਆ, ਪਾਕਿਸਤਾਨ ਦੇ ਵਿੱਚ ਸਾਡੇ ਵਾਲੀ ਸਾਈਡ ਤੇ ਵੀ ਆਪਣਾ ਬੜੀ ਇਹ ਚੀਜ਼ ਚੱਲਦੀ ਪਈ ਹੈ ਕਿ ਲੋਕ ਫੇਮ ਹਾਸਲ ਕਰਨ ਲਈ ਆਪਣਾ ਸਭ ਕੁਝ ਹੀ ਭੁੱਲ ਗਏ ਹੋਏ ਨੇ,
ਹਾਂਜੀ। ਬਿਲਕੁਲ।
ਹਾਂਜੀ।
ਠੀਕ ਹੈ, ਕਿ ਉਹ ਕੀ ਨੇ ਤੇ ਕੀ ਬਣ ਗਏ ਹੋਏ ਨੇ। ਤੇ ਅਸੀਂ ਹਮੇਸ਼ਾ ਇਹ ਕਹਿੰਦੇ ਹਾਂ ਕਿ ਉਹੋ ਜਿਹਾ ਕੰਮ ਕਰੇ ਕਿ ਜਿਹੜਾ ਤੁਸੀਂ ਕੱਲ੍ਹ ਨੂੰ ਕਿਸੇ ਤੇ ਜਗ੍ਹਾ ਤੇ ਖਲੋ ਕੇ ਦੱਸ ਸਕੋ ਕਿ ਆਹੋ ਜੀ ਮੈਂ ਇਹ ਕਰਦੀ ਹਾਂ, ਤੇ ਬੰਦਾ ਉਹਦੇ ਦੇ ਵਿੱਚ ਸ਼ਰਮ ਮਹਿਸੂਸ ਨਾ ਕਰੇ।
ਇੱਦਾਂ ਹੀ ਹੈ। ਇਹ ਕੰਮ।
ਹੂੰ।
ਹਾਂਜੀ, ਇੱਦਾਂ ਹੀ ਹੈ। ਤੇ ਬਾਕੀ ਵੀਵਰਸ ਨੂੰ ਪੁੱਛ ਲੈਂਦੇ ਆ ਜੀ, ਉਹਨਾਂ ਦਾ ਵੀ ਇਸ ਵੀਡੀਓ ਦੇ ਬਾਰੇ ਕੀ ਰਾਏ, ਉਹ ਵੀ ਸਾਨੂੰ ਕਮੈਂਟ ਕਰਕੇ ਲਾਜ਼ਮੀ ਦੱਸਣ। ਤੇ ਮਿਲਦੇ ਹਾਂ ਅਗਲੀ ਵੀਡੀਓ 'ਚ। ਆਪਣਾ ਬਹੁਤ ਸਾਰਾ ਖਿਆਲ ਰੱਖੋ। ਗੁੱਡ ਬਾਏ, ਟੇਕ ਕੇਅਰ, ਅੱਲਾ ਹਾਫਿਜ਼।
ਅੱਲਾ ਹਾਫਿਜ਼।